ਇੰਗਲੈਂਡ ਤੇ ਇੰਡੀਆ ਵਿਚਾਲੇ ਖੇਲੀ ਜਾ ਰਹੀ ਟੈਸਟ ਸੀਰੀਜ਼ ਦਾ ਅੱਜ ਤੀਜਾ ਮੈਚ ਹੈ, ਜਿਹੜਾ ਕਿ ਖੇਲਿਆ ਜਾਊਗਾ ਕ੍ਰਿਕਟ ਦੇ ਮੱਕਾ ਯਾਨੀ ਕਿ ਲਾਰਡਸ ਦੇ ਗਰਾਊਂਡ ਦੇ ਵਿੱਚ। ਇੰਡੀਆ ਟੀਮ ਦੀ ਪਿਛਲੇ ਮੈਚ ਦੀ ਪਰਫਾਰਮੈਂਸ ਦੇਖ ਕੇ ਇੰਗਲੈਂਡ ਦੀ ਟੀਮ ਬਹੁਤ ਡਰੀ ਹੋਈ ਆ ਤੇ ਇਸ ਚੀਜ਼ ਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਗਰਾਊਂਡ ਜਾਂ ਪਿੱਚ ਦੇ ਵਿੱਚ ਕਿਆ ਬਦਲਾਵ ਕਰੇ ਨੇ ਤੇ ਆਪਣੀ ਟੀਮ ਦੇ ਵਿੱਚ ਕਿਹੜੇ ਐਡੀਸ਼ਨ ਕਰੇ ਨੇ ਤੇ ਇੰਡੀਆ ਟੀਮ ਨੇ ਇਸ ਚੀਜ਼ ਨੂੰ ਕਾਊਂਟਰ ਕਰਨ ਵਾਸਤੇ ਆਪਣੀ ਸਕੁਆਡ ਦੇ ਵਿੱਚ ਕਿਆ ਚੇਂਜਸ ਕਰੇ ਨੇ ਤੇ ਕਿਆ ਸਟ੍ਰੈਟਜੀ ਨੂੰ ਲੈ ਕੇ ਉਹ ਆ ਰਹੇ ਨੇ, ਇਹਨਾਂ ਸਾਰੀ ਚੀਜ਼ਾਂ ਬਾਰੇ ਚਰਚਾ ਕਰਾਂਗੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਇੰਗਲੈਂਡ ਦੀ ਟੀਮ ਨੇ ਪਿਛਲੇ ਦੋ ਮੈਚਸ ਦੇ ਵਿੱਚ ਕਿਆ ਕਰਿਆ ਸੀਗਾ ਕਿ ਉਹਨਾਂ ਨੇ ਆਪਣੀ ਬੇਸਬਾਲ ਗੇਮ ਨੂੰ ਸਪੋਰਟ ਕਰਦੇ ਹੋਏ ਪਿਚਸ ਬਣਾਈਆਂ ਸੀਗੀਆਂ ਤੇ ਗਰਾਊਂਡ ਦੀ ਬਾਊਂਡਰੀਜ਼ ਵੀ ਥੋੜ੍ਹੀ ਛੋਟੀ ਕਰਤੀਆਂ ਸੀਗੀਆਂ, ਤਾਂ ਕਿ ਜੋ ਵੀ ਰਨਸ ਬਣੇ ਨੇ, ਜੋ ਵੀ ਟਾਰਗੇਟ ਹੋਏਗਾ, ਉਸ ਨੂੰ ਉਹ ਅਚੀਵ ਕਰ ਲਓਗੇ। ਬਟ ਇੰਡੀਆ ਟੀਮ ਨੇ ਉਹਨਾਂ ਨੂੰ ਕਾਊਂਟਰ ਅਟੈਕ ਕਰਦੇ ਹੋਏ ਦੋਨੇ ਮੈਚਾਂ ਦੇ ਵਿੱਚ ਇੰਨੇ ਇੰਨੇ ਰਨਸ ਬਣਾ ਤੇ ਕਿ ਇੰਗਲੈਂਡ ਟੀਮ ਉਸ ਨੂੰ ਚੇਸ ਤਾਂ ਰਿਹਾ ਜਦੋਂ ਡਿਫੈਂਸ ਵੀ ਕਰਨ ਗਈ ਤੇ ਪਿਛਲਾ ਮੈਚ ਹਾਰ ਗਈ, ਜਿਹਦੇ ਨਾਲ ਸੀਰੀਜ਼ ਇੱਕ ਇੱਕ ਡਰਾਅ ਹੋ ਗਈ। ਹੁਣ ਇੰਗਲੈਂਡ ਟੀਮ ਇਸ ਚੀਜ਼ ਤੋਂ ਡਰੀ ਹੋਈ ਹੈ ਕਿ ਇੰਡੀਆ ਟੀਮ ਬਈ ਮਤਲਬ ਜੋ ਉਹ ਐਕਸਪੈਕਟ ਕਰ ਰਹੇ ਤੇ ਕਿ ਇੰਡੀਆ ਟੀਮ ਨੂੰ ਲੋ ਟੋਟਲ ਪਾ ਆਊਟ ਕਰ ਲਵਾਂਗੇ ਜਾਂ ਫਿਰ ਇੰਡੀਆ ਦੀ ਟੀਮ ਇੰਨੀ ਐਕਸਪੀਰੀਅੰਸਡ ਨਹੀਂ ਹੈ, ਵਿਰਾਟ ਕੋਹਲੀ, ਰੋਹਿਤ ਸ਼ਰਮਾ ਜਾਂ ਬੜੇ ਬੈਟਰਸ ਨਹੀਂ ਹੈਗੇ, ਤਾਂ ਉਹ ਚੀਜ਼ ਇੰਗਲੈਂਡ ਦੀ ਟੀਮ ਉੱਤੇ ਪੁੱਠੀ ਪੈ ਰਹੀ ਹੈ ਤੇ ਇੰਗਲੈਂਡ ਦੀ ਟੀਮ ਉਲਟਾ ਆਪਣੀ ਗੇਮ ਆ ਫਸਦੀ ਜਾ ਰਹੀ ਹੈ। ਤਾਂ ਕਰਕੇ ਬ੍ਰੈਂਡਨ ਮੈਕਕੱਲਮ ਨੇ ਇਸ ਵਾਰੀ ਕਿਆ ਸਟ੍ਰੈਟਜੀ ਬਣਾਈ? ਉਸਨੇ ਗਰਾਊਂਡ ਕਿਊਰੇਟਰ ਨੂੰ ਕਹਿ ਕੇ ਇਸ ਵਾਰ ਜਿਹੜੀ ਪਿੱਚ ਬਣਾਈ ਹੈ ਲਾਰਡਸ ਦੇ ਗਰਾਊਂਡ ਦੀ, ਉਹ ਬਿਲਕੁਲ ਗ੍ਰੀਨ ਪਿੱਚ ਬਣਾਉਣੇ ਨੂੰ ਕਿਹਾ, ਤਾਂ ਕਿ ਉੱਥੇ ਸੀਮ ਤੇ ਸਵਿੰਗ ਮੂਵਮੈਂਟ ਮਿਲੇ ਤੇ ਨਾਲ ਦੀ ਨਾਲ ਬਾਉਂਸ ਵੀ ਮਿਲੇ, ਤਾਂ ਕਿ ਜਿਹੜੇ ਇੰਡੀਆ ਦੇ ਬੈਟਰਸ ਹੈ ਉਹਨਾਂ ਨੂੰ ਉਹ ਕਿਤੇ ਨਾ ਕਿਤੇ ਉਸ ਚੀਜ਼ ਮਾ ਫਸਾ ਸਕੇ ਤੇ ਹੋ ਸਕਦਾ ਹੈ ਕਿ ਇੰਡੀਆ ਦੇ ਬੈਟਰਸ ਨੂੰ ਜਲਦੀ ਆਊਟ ਕਰਨ ਜਾਣ। ਬਟ ਇਹ ਪਿੱਚ ਸਿਰਫ ਇੰਡੀਆ ਦੇ ਖਿਲਾਫ ਤੇ ਕੰਮ ਕਰੇਗੀ ਨਹੀਂ, ਇੰਗਲੈਂਡ ਦੇ ਖਿਲਾਫ ਵੀ ਕੰਮ ਕਰੇਗੀ। ਤਾਂ ਕਰਕੇ ਇੰਗਲੈਂਡ ਦੇ ਵਾਸਤੇ ਵੀ ਉਨੀ ਉਹ ਮੁਸੀਬਤ ਹੈ। ਤਾਂ ਕਰਕੇ ਜਿਹੜੀ ਮੇਨ ਚੀਜ਼ ਹੈ ਉਹ ਟੌਸ 'ਤੇ ਡਿਪੈਂਡ ਕਰੂਗੀ ਕਿ ਕਿਹੜੀ ਟੀਮ ਪਹਿਲਾਂ ਬੈਟਿੰਗ ਕਰਨ ਆਉਂਦੀ ਹੈ, ਕਿਉਂਕਿ ਗਰਾਸ ਜਦ ਪਿੱਚ 'ਤੇ ਹੋਏਗੀ ਤਾਂ ਜਿਹੜੀ ਫਸਟ ਇਨਿੰਗ ਜਾਂ ਬੈਟਿੰਗ ਕਰਨ ਵਾਲੀ ਟੀਮ ਹੋਏਗੀ ਉਸ ਨੂੰ ਥੋੜ੍ਹੀ ਜ਼ਿਆਦਾ ਦਿੱਕਤ ਆਏਗੀ। ਸੈਕਿੰਡ ਚੀਜ਼ ਹੈ, ਜਿਹੜੀ ਇੰਗਲੈਂਡ ਦੀ ਟੀਮ ਆ ਉਸਨੇ ਆਪਣੀ ਟੀਮ ਦੇ ਵਿੱਚ ਕਿਆ ਚੇਂਜਸ ਕਰੇ ਆ। ਫਿਲਹਾਲ ਤਾਂ ਇੰਗਲੈਂਡ ਦੀ ਜਿਹੜੀ ਟੀਮ ਦੀ ਸਕੁਆਡ ਅਨਾਉਂਸਮੈਂਟ ਹੋਈ ਆ ਕੱਲ੍ਹ, ਉਸ ਦੇ ਹਿਸਾਬ ਨਾਲ ਤਾਂ ਇੰਗਲੈਂਡ ਦੀ ਟੀਮ ਦੇ ਵਿੱਚ ਸਾਰੇ ਦੇ ਸਾਰੇ ਸੇਮ ਹੀ ਪਲੇਅਰ ਹੈ, ਬਟ ਇੱਕ ਪਲੇਅਰ ਉਹਨਾਂ ਨੇ ਚੇਂਜ ਕਰਿਆ ਜਿਹਦਾ ਨਾਮ ਹੈ ਜੋਫਰਾ ਆਰਚਰ। ਨਾਮ ਬਹੁਤ ਬੜਾ ਹੈ, ਹਰ ਜੋਸ਼ ਟੰਗ ਦੀ ਜਗ੍ਹਾ ਉਹਨੂੰ ਚੇਂਜ ਕਰਿਆ ਗਿਆ ਹੈ, ਬਟ ਫਿਰ ਵੀ ਜੋਫਰਾ ਆਰਚਰ ਕਿਉਂਕਿ ਇੱਕ ਪੇਸ ਮਿਲਦੀ ਹੈ, ਸੀਮ ਸਵਿੰਗ ਮੂਵਮੈਂਟ ਹੈ, ਹਾਈਟ ਜ਼ਿਆਦਾ ਹੈ, ਬਾਉਂਸ ਵੀ ਮਿਲੇਗਾ, ਸਾਰੀ ਚੀਜ਼ਾਂ ਬੰਦੇ ਕੋਲ ਤਕੜੀਆਂ ਹੈ, ਤਾਂ ਇੰਡੀਆ ਦੇ ਬੈਟਰਸ ਨੂੰ ਉਹ ਕਿਤੇ ਨਾ ਕਿਤੇ ਪਰੇਸ਼ਾਨੀ ਦੇ ਵਿੱਚ ਪਾ ਸਕਦਾ ਹੈ। ਬਟ ਜੋ ਇੱਕ ਚੀਜ਼ ਇੰਡੀਆ ਦੀ ਸਾਈਡ ਜਾਂਦੀ ਹੈ ਇਸ ਚੀਜ਼ ਦੀ ਕਿ ਜੋਫਰਾ ਆਰਚਰ ਪਿਛਲੇ ਤਿੰਨ ਚਾਰ ਸਾਲ ਤੇ ਕ੍ਰਿਕਟ ਉਨੀ ਨਹੀਂ ਖੇਲਿਆ, ਟੈਸਟ ਕ੍ਰਿਕਟ ਤੇ ਬਿਲਕੁਲ ਹੀ ਨਹੀਂ ਖੇਲਿਆ, ਟੀ ਟਵੰਟੀ ਵਗੈਰਾ, ਆਈ ਪੀ ਐਲ ਵਗੈਰਾ ਖੇਲਿਆ ਹੈ, ਬਟ ਉਸ ਦੇ ਵਿੱਚ ਸਿਰਫ ਉਹਨੇ ਚਾਰ ਸਪੈਲ ਹੀ ਪਾਏ ਆ ਤੇ ਵੀਹ ਓਵਰ ਤੱਕ ਹੀ ਫੀਲਡਿੰਗ ਕਰੀ ਹੈ। ਤਾਂ ਉਸ ਹਿਸਾਬ 'ਤੇ ਕਿਆ ਉਸ ਦੀ ਬਾਡੀ ਇੰਨਾ ਵਰਕਲੋਡ ਲਏਗੀ ਕਿ ਉਹ ਇੱਕ ਦਿਨ, ਦੋ ਦਿਨ ਬੋਲਿੰਗ ਕਰ ਸਕਦਾ ਹੈ, ਫੀਲਡਿੰਗ ਕਰ ਸਕਦਾ ਹੈ? ਤਾਂ ਕਿਤੇ ਨਾ ਕਿਤੇ ਜੇ ਉਹ ਉਸ ਦੀ ਬਾਡੀ ਇੰਨਾ ਵਰਕਲੋਡ ਨਾ ਲੈਂਦੀ ਹੋਈ ਤਾਂ ਉਹ ਜਲਦੀ ਥੱਕਦਾ ਹੈ। ਇੰਡੀਆ ਟੀਮ ਇਸ ਚੀਜ਼ ਨੂੰ ਆਪਣੀ ਐਡਵਾਂਟੇਜ ਦੇ ਤੌਰ 'ਤੇ ਵੀ ਲੈ ਸਕਦੀ ਆ। ਬਾਕੀ ਜੇ ਜੋਫਰਾ ਆਰਚਰ ਪਹਿਲਾਂ ਹੀ ਸਟਾਰਟਿੰਗ 'ਚ ਹੀ ਪਰਫੋਰਮ ਵਧੀਆ ਕਰ ਸਕ ਕਰ ਦਿੰਦਾ ਹੈ ਤੇ ਇੰਡੀਆ ਦੀਆਂ ਜਲਦੀ ਜਲਦੀ ਵਿਕਟਸ ਆਊਟ ਕਰ ਦਿੰਦਾ ਹੈ, ਤਾਂ ਕਿਤੇ ਨਾ ਕਿਤੇ ਇੰਡੀਆ ਟੀਮ ਨੂੰ ਵੀ ਮੁਸੀਬਤ ਹੋ ਸਕਦੀ ਹੈ। ਬਾਕੀ ਤੀਜੇ ਟੈਸਟ ਮੈਚ ਦੇ ਵਿੱਚ ਇੰਡੀਆ ਟੀਮ ਦੇ ਵਿੱਚ ਆਪਾਂ ਨੂੰ ਕਿਆ ਬਦਲਾਵ ਦੇਖਣੇ ਨੂੰ ਮਿਲ ਸਕਦੇ ਆ? ਜੋਫਰਾ ਆਰਚਰ ਦੀ ਐਂਟਰੀ ਜ਼ਰੂਰ ਹੋਈ ਹੈ, but most of the team ਜਿਹੜੀ ਆ ਉਹ ਸੇਮ ਹੀ ਹੈ ਇੰਗਲੈਂਡ ਦੀ ਟੀਮ ਦੀ, ਪਰ ਗਰਾਊਂਡ ਚੇਂਜ ਹੈ, ਪਿੱਚ ਚੇਂਜ ਹੈ, ਤਾਂ ਉਸ ਹਿਸਾਬ ਤੇ ਗੌਤਮ ਗੰਭੀਰ ਐਂਡ ਮੈਨੇਜਮੈਂਟ ਕਿਆ ਡਿਸੀਜਨ ਲੈ ਸਕਦੀ ਆ, ਕਿਆ ਟੀਮ ਚੇਂਜ ਕਰ ਸਕਦੀ ਆ, ਕਿਆ ਸਟ੍ਰੈਟਜੀ ਬਣਾ ਸਕਦੀ ਆ। ਮੈਨੂੰ ਜੋ ਲੱਗ ਰਿਹਾ ਹੈ ਕਿ ਇੰਡੀਆ ਦੀ ਟੀਮ ਵੀ ਮੋਸਟਲੀ ਤਾਂ ਸੇਮ ਰਹੇਗੀ, ਦੋ ਤਿੰਨ ਚੇਂਜਸ ਹੀ ਆਉਂਗੇ, ਜਿਨ੍ਹਾਂ ਵਿੱਚੋਂ ਵੀ ਫਸਟ ਹੈ ਜਿਹੜਾ ਕਰੁਣ ਨਾਇਰ ਹੈ। ਕਰੁਣ ਨਾਇਰ ਦਾ ਮਨ ਲੱਗ ਰਿਹਾ ਕਿ ਇੰਡੀਆ ਟੀਮ ਇੱਕ ਚਾਂਸ ਸ਼ਾਇਦ ਹੋਰ ਦੇ ਰਹੀ, ਕਿਉਂਕਿ ਬੈਟਿੰਗ ਤਾਂ ਸਹੀ ਕਰ ਰਿਹਾ, ਬਟ ਆਏਂ ਜੀ ਪਾਰੀਆਂ ਲੰਬੀ ਨਹੀਂ ਲੈ ਕੇ ਜਾ ਰਿਹਾ ਤੇ ਕਮਬੈਕ ਹੋਇਆ ਤਾਂ ਕਮਬੈਕ ਦੇ ਹਿਸਾਬ ਨਾਲ ਇੰਨੀ ਜਲਦੀ ਡਰੋਪ ਕਰਨਾ ਵੀ ਸ਼ਾਇਦ ਗਲਤ ਹੋਏਗਾ। ਤਾਂ ਉਸ ਹਿਸਾਬ 'ਤੇ ਸ਼ਾਇਦ ਇਸ ਸੀਰੀਜ਼ ਦੇ ਵਿੱਚ ਇੱਕ ਜਾਂ ਦੋ ਚਾਂਸ ਹੋਰ ਦੇ ਸਕਦੇ ਹਾਂ। ਤਾਂ ਕਰਕੇ ਨੱਬੇ ਪਰਸੈਂਟ ਚਾਂਸ ਤੇ ਯਾਰੀ ਕਰੁਣ ਨਾਇਰ ਖੇਲੇਗਾ, ਪਰ ਜੇ ਕਰੁਣ ਨਾਇਰ ਨਹੀਂ ਖੇਲਦਾ ਤਾਂ ਉਹਦੀ ਜਗ੍ਹਾ ਸ਼ਾਇਦ ਆਪਾਂ ਨੂੰ ਅੱਜ Easwaran ਦੇਖਣੇ ਨੂੰ ਮਿਲ ਸਕਦੇ ਆ। ਦੂਜਾ ਜਿਹੜਾ ਨਿਤੀਸ਼ ਕੁਮਾਰ ਰੈਡੀ ਆ, ਉਸ ਉਹ ਐਜ਼ ਏ ਆਲਰਾਊਂਡਰ ਜ਼ਰੂਰ ਖਿਲਾਇਆ ਸੀਗਾ, ਬਟ ਉਹਦੀ ਬੋਲਿੰਗ ਦੀ ਪਰਫਾਰਮੈਂਸ ਉਨੀ ਵਧੀਆ ਨਹੀਂ ਸੀ ਰਹੀ ਤੇ ਉਹਨੂੰ ਛੇ ਜਾਂ ਪੰਜ ਹੀ ਓਵਰ ਮਿਲੇ ਸੀਗੇ ਕਰਾਉਣ ਵਾਸਤੇ। ਤਾਂ ਕਰਕੇ ਆਲਰਾਊਂਡਰ ਇਸ ਵਜ੍ਹਾ ਕਰਕੇ ਖਿਲਾਉਣਾ ਜੀ ਸਿਰਫ ਉਹ ਬੈਟਿੰਗ ਕਰੇ ਤਾਂ ਸਹੀ ਨਹੀਂ ਰਹਿੰਦਾ, ਤਾਂ ਕਰਕੇ ਇੱਕ ਪ੍ਰੋਪਰ ਬੈਟਰ ਦੇ ਤੌਰ 'ਤੇ ਹੀ ਜਾਣਾ ਚਾਹੀਦਾ। ਤਾਂ ਉਸ ਹਿਸਾਬ 'ਤੇ ਮੈਨੂੰ ਲੱਗਦਾ ਹੈ ਜਾਂ ਤਾਂ Easwaran ਜਾਂ ਤਾਂ Sai Sudarshan ਨੂੰ ਛੇਵੇਂ ਨੰਬਰ 'ਤੇ ਭੇਜ ਸਕਦੇ ਹਾਂ, ਪਰ ਜੇ ਇਹ ਦੋਨੇ ਥਰਡ ਨੰਬਰ 'ਤੇ ਆਉਂਦੇ ਤਾਂ ਕਰੁਣ ਨਾਇਰ ਸ਼ਾਇਦ ਛੇਵੇਂ ਨੰਬਰ 'ਤੇ ਦਿਖ ਸਕਦਾ। ਬਾਕੀ ਵਾਸ਼ਿੰਗਟਨ ਸੁੰਦਰ ਨੋ ਡਾਊਟ ਪਿਛਲੇ ਮੈਚ ਦੇ ਵਿੱਚ ਬੈਟਿੰਗ ਸਹੀ ਕਰੀ ਸੀਗੀ ਤੇ ਬੋਲਿੰਗ ਵੀ ਸਟੈਟਸ ਵਗੈਰਾ ਵੀ ਥੋੜ੍ਹੇ ਸਹੀ ਸੀਗੇ, ਬਟ ਵਾਸ਼ਿੰਗਟਨ ਸੁੰਦਰ ਜਿਹੜਾ ਸ਼ਾਇਦ ਇਸ ਗਰਾਊਂਡ ਦੇ ਉੱਤੇ ਆਪਾਂ ਲਾਰਡ ਠਾਕੁਰ ਯਾਨੀ ਕਿ Shardul Thakur ਦੇਖਣੇ ਨੂੰ ਮਿਲ ਸਕਦੇ ਆ, ਕਿਉਂਕਿ ਲਾਰਡਸ ਦੀ ਸਲੋਪ ਕੁਛ ਇਸ ਤਰ੍ਹਾਂ ਦੀ ਆ ਕਿ ਸ਼ਾਇਦ ਸੀਮਰਸ ਨੂੰ ਜ਼ਿਆਦਾ ਹੈਲਪ ਕਰੇਗੀ, ਸਪਿਨਰਸ ਨੂੰ ਉਨੀ ਹੈਲਪ ਨਹੀਂ ਕਰੇਗੀ। ਤਾਂ ਕਰਕੇ ਸ਼ਾਇਦ Washington Sundar ਜਿਹੜਾ ਆਲਰਾਊਂਡਰ ਦੇ ਤੌਰ 'ਤੇ ਆਪਾਂ ਨੂੰ Shardul Thakur ਦੇਖਣ ਨੂੰ ਮਿਲ ਸਕਦੇ ਹਾਂ। ਬਾਕੀ ਜਡੇਜਾ ਸੇਮ ਰਹੇਗਾ। ਹਾਂ, ਪ੍ਰਸਿੱਧ ਕ੍ਰਿਸ਼ਨਾ ਬਾਹਰ ਜਾਉ, ਪ੍ਰਸਿੱਧ ਕ੍ਰਿਸ਼ਨਾ ਜਿਹੜਾ ਆਊਗਾ ਜਸਪ੍ਰੀਤ Bumrah, ਤਾਂ ਜਸਪ੍ਰੀਤ Bumrah ਦੇ ਨਾਲ ਆਪਾਂ ਨੂੰ ਫਿਰ ਮੁਹੰਮਦ ਸਿਰਾਜ ਤੇ ਆਕਾਸ਼ਦੀਪ ਹੀ ਦੇਖਣ ਨੂੰ ਮਿਲੇ ਨੇ। ਤਾਂ ਇਸ ਹਿਸਾਬ ਨਾਲ ਇੰਡੀਆ ਟੀਮ ਦੀ ਜਿਹੜੀ ਲਾਈਨ ਅਪ ਹੈ ਉਹ ਰਹੇਗੀ ਮੇਰੇ ਹਿਸਾਬ ਨਾਲ ਜੋ ਮੈਨੂੰ ਲੱਗ ਰਿਹਾ ਹੈ। ਬਾਕੀ ਲਾਰਡਸ ਗਰਾਊਂਡ ਦੇ ਉੱਤੇ ਇੰਡੀਆ ਟੀਮ ਦਾ ਪ੍ਰਦਰਸ਼ਨ ਇੰਨਾ ਕੁਛ ਵਧੀਆ ਨਹੀਂ ਹੈ, most of the matches India team ਹਾਰੀ ਹੈ। ਬਟ ਲਾਸਟ ਟਾਈਮ ਜਦ ਇੰਡੀਆ ਟੀਮ ਇੱਥੇ ਆਈ ਸੀਗੀ, ਜਦ ਵਿਰਾਟ ਕੋਹਲੀ ਨੇ ਕਿਹਾ ਸੀਗਾ "For next nineteen eighty over they should feel like a hell", ਤੇ ਇੰਡੀਆ ਉਸ ਮੈਚ ਨੂੰ ਜਿੱਤੀ ਵੀ ਸੀਗੀ। ਤਾਂ ਦੇਖਣਾ ਹੋਏਗਾ ਕਿ ਇੰਡੀਆ ਇਸ ਮੈਚ ਨੂੰ ਜਿੱਤਦੀ ਹੈ ਜਾਂ ਨਹੀਂ। ਬਾਕੀ ਤੁਹਾਡੇ ਕਿਆ ਓਪੀਨੀਅਨਸ ਨੇ ਇਸ ਮੈਚ ਸੰਬੰਧੀ ਤੇ ਇਸ ਵੀਡੀਓ ਸੰਬੰਧੀ, ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗਦੀ ਹੋਏ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਦ ਤੱਕ ਵਾਸਤੇ ਧੰਨਵਾਦ।